ਵੇ ਸੋਹਣੀਆ ਭਾਬੀ ਨੂੰ ਕੀ ਕਹਿਣਾ ਈ ਮੰਨਿਆ? ਵੱਡੀ ਭਾਬੀ ਤੇ ਇੱਧਰ ਵਾ।
ਮੈਂ ਭਾਬੀ ਲੱਭਣ ਡਿਆ ਹਾਂ ਉਹਨੂੰ। ਮੈਂ ਕਿਹਾ ਉਹਦੇ ਕੋਲ ਪੈਸੇ ਪੂਸੇ ਲੈਂਦਾ ਤੇ ਮੈਂ ਕੋਈ ਖਰੀਦਦਾਰੀ ਕਰਦਾ।
ਸਾਰੇ ਜ਼ਿੰਮੇਵਾਰੀ ਉਹਦੇ ਸਿਰ ਆ ਕਿ ਉਹਦੇ ਕੋਲ ਪੈਸੇ ਲੈਣੇ ਸੀਗਾ ਤੇ ਜਾਂ ਉਹਦਾ ਘਰ ਵਾਲਾ ਬਹੁਤ ਡਿਆ ਵਾ ਕਮਾਈ ਕਰਨ।
ਤੇ ਭਾਬੀ ਉਹਨੇ ਰਿਸ਼ਤਾ ਕਰਾਇਆ ਉਹਨੇ ਤੇ ਉਹਦੇ ਕੋਲ ਪੈਸੇ ਲੈਣੇ ਆ, ਤਿਆਰੀਆਂ ਉਹਨੇ ਕਰਨੀਆਂ ਵਿਆਹ ਦੀਆਂ ਸਾਰੀਆਂ।
ਅੱਛਾ, ਸਾਰੀ ਜ਼ਿੰਮੇਵਾਰੀ ਉਹਨੂੰ ਦੇ ਦਿੱਤੀ ਆ ਫਿਰ ਹੈਂ। ਤੇ ਵੱਡੀ ਵਾ ਭਾਬੀ ਦਾ ਕੋਈ ਨਹੀਂ ਹੈਗਾ ਘਰ ਵਿੱਚ ਉਹਦਾ?
ਤੇ ਭਾਬੀ ਤੂੰ ਗਾੜੀ ਲਾ ਕੇ ਤੁਰ ਪਾ, ਤੂੰ ਦੇ ਮੈਨੂੰ ਪੈਸੇ ਤੇ ਮੈਂ ਤੈਨੂੰ ਗਾੜੀ ਕਰ ਦਿੰਦਾ। ਆ ਜਿਹੜਾ ਰਿਹਾ ਵਿਆਹ ਪੱਕਾ ਹੋਇਆ, ਤੂੰ ਰਿਸ਼ਤਾ ਕਰਾ ਦੇ, ਮੈਂ ਉੱਤੇ ਦਾ ਰਿਸ਼ਤਾ ਕਰ ਲੈਣਾ ਵਾ।
ਆਹੋ, ਬੜੇ ਸਿਆਣੇ ਆ ਤੁਸੀਂ ਦੇਰ ਭਰਜਾਈ ਹਨਾ। ਪੈਸਿਆਂ ਵਾਲੀ ਵੱਡੀ ਭਾਬੀ ਤੇ ਅੱਗੋਂ ਉਹ ਕਰਨ ਵਾਲੀ ਕੀ ਕਹਿੰਦੇ ਹੁੰਦੇ ਆ, ਚੌਧਰਾਈ ਕਰਨ ਵਾਲੀ ਜਿਹੜੀ ਆ ਨਾ, ਉਹ ਛੋਟੀ ਭਾਬੀ ਅੱਗੇ ਲਾਈ ਆ ਤੂੰ।
ਭਾਬੀ ਮੈਂ ਕਿਸੇ ਨੂੰ ਵੀ ਨਹੀਂ ਗਾੜੀ ਲਾਉਣ ਡਿਆ, ਮੈਂ ਜਿਹੜਾ ਮੇਰਾ ਸਾਥ ਦਊਗਾ ਮੈਂ ਤਾਂ ਉਹਨੂੰ ਕਹਿਣਾ, ਜਿਹੜਾ ਮੇਰੇ ਚਾਅ ਪੂਰੇ ਕਰੂਗਾ।
ਤੇ ਮੇਰੀ ਗੱਲ ਸੁਣ ਮੰਨਿਆ, ਇੱਕ ਗੱਲ ਆ, ਤੂੰ ਵੀ ਸੁੱਟ ਨਾ ਪਾਈ। ਸਭ ਤੋਂ ਪਹਿਲਾਂ ਆਈ ਇਸ ਘਰ ਵਿੱਚ ਮੈਂ, ਤੇ ਮੈਂ ਕਿੱਦਾਂ ਕਿੱਦਾਂ ਟਾਈਮ ਹੰਢਾਇਆ ਵਾ ਤੈਨੂੰ ਪਤਾ ਵਾ ਨਾ, ਕਿੱਦਾਂ ਕਿੱਦਾਂ ਟਾਈਮ ਮੈਂ ਕੱਢਿਆ ਵਾ।
ਤੇ ਭਾਬੀ
ਉਹ ਮਗਰੋਂ ਆਣ ਕੇ ਤੂੰ ਘਰ ਦੀ ਮਾਲਕਿਨ ਬਣ ਗਈ ਆ ਬਸ।
ਭਾਬੀ ਮਾਲਕ ਤੇ ਤੂੰ ਹੀ ਬਣ ਗਈ ਆ, ਪਰ ਮੇਰਾ ਵੀ ਕੋਈ ਸੋਚੋ ਨਾ ਫਿਰ।
ਤੇ ਤੇਰਾ ਸ਼ੁਰੂ ਤੋਂ ਸੋਚਦੇ ਰਹੇ ਆ ਨਾ, ਤੈਨੂੰ ਸਭ ਤੋਂ ਵਧੀਆ ਰੋਟੀ ਪਾਣੀ ਆਪਣੇ ਬੱਚਿਆਂ ਨਾਲ ਮੈਂ ਖਵਾਉਂਦੀ ਰਹੀ ਆ।
ਭਾਬੀ ਉਧਰ ਪੰਜਾਬ 'ਚ ਹੜ੍ਹ ਆਏ ਨਾ ਤੇ ਮੇਰੇ ਭਾ ਦੀ ਸੁਨਾਮੀ ਆ ਗਈ ਇੰਡੀਆ 'ਚ, ਸਿੱਧੀ ਗੱਲ ਹੀ ਓ। ਮੇਰੇ ਕੋਲ ਨਹੀਂ ਰਿਹਾ ਜਾਂਦਾ, ਮੇਰਾ ਵੀ ਜੀ ਕਰਦਾ ਕਿ ਮੈਂ ਚੂੜਿਆ ਦੇ ਹੱਥਾਂ 'ਚ ਰੋਟੀ ਖਾਵਾਂ।
ਅੱਛਾ, ਹੁਣ ਤਾਂ ਚੂੜੇ ਵਾਲੇ ਦਾ ਚਾਅ ਜ਼ਿਆਦਾ ਹੀ ਕੋਈ ਚੜ ਗਿਆ ਵਾ ਹਨਾ। ਤੈਨੂੰ ਰੋਟੀ ਪਾਣੀ ਨੀ ਨਾ ਮਿਲਦਾ ਟਾਈਮ ਸੋ ਟਾਈਮ, ਚੂੜੇ ਵਾਲੇ ਦੇ ਹੱਥ ਤੇ ਰੋਟੀ ਜ਼ਿਆਦਾ ਚੰਗੀਆਂ ਲੱਗਦੀਆਂ ਵਾ।
ਭਾਬੀ ਕੋਈ ਮੇਰਾ ਵੀ ਹਾਲ ਚਾਲ ਪੁੱਛੇ ਮੈਨੂੰ, ਹਾਂਜੀ ਜੀ, ਅੱਗੇ ਪਿੱਛੇ ਕੱਪੜੇ ਪ੍ਰੈਸ ਕਰਕੇ ਦਵੇ, ਮੇਰੇ ਨਾਲ ਮੇਲੇ ਮੱਸਿਆ ਜਾਵੇ।
ਹਾਏ ਹਾਏ ਵੇ ਰੱਬਾ, ਇਹੋ ਬਸ ਰੀਝਾਂ ਤੇਰੇ ਮਨ ਵਿੱਚ ਰਹਿ ਗਈਆਂ ਨੇ। ਮੇਰੀ ਗੱਲ ਸੁਣ ਲੈ ਧਿਆਨ ਨਾਲ ਮੰਨੇ, ਇੱਕੋ ਗੱਲ ਹੀ ਉਹ ਸੋਨੀਆ ਦਾ ਰਿਸ਼ਤਾ ਜਿਹੜਾ ਨਾ ਕਰਦੇ, ਜਿੱਥੇ ਵੀ ਗੱਲਬਾਤ ਤੇਰੀ ਚਲਾਈ ਆ ਉਹਨੇ, ਜਿੱਦਾਂ ਦੀ ਆਪ ਆ ਨਾ ਉਦਾਂ ਦੀ ਉਹਨੇ ਲੈ ਕੇ ਦੇਣੀ ਆ ਤੈਨੂੰ ਵੀ।
ਮੈਂ ਭਾਬੀ ਨੂੰ ਕੀ, ਮੈਂ ਤਾਂ ਫਸਿਆ ਪਿਆ ਵਾਂ, ਮੈਨੂੰ ਨਹੀਂ ਪਤਾ। ਉਹ ਕਹਿੰਦੀ ਮੈਂ ਤੈਨੂੰ ਪੈਸੇ ਵੀ ਦਿੰਦੀ 30,000 ਰੁਪਈਆ, ਤੂੰ 30,000 ਰੁਪਈਆ ਦੇ ਦੇ ਮੈਨੂੰ।
ਹਾਏ ਨੀ ਮੈਂ ਮਰ ਜਾ, 30,000 ਰੁਪਇਆ ਵੀ ਤੈਨੂੰ ਦੇਣ ਡਈ ਆ?
ਤੇ ਹੋਰ।
ਤੂੰ ਖੁਦ ਸੋਚ, ਜਿਹੜੀ 30,000 ਰੁਪਇਆ ਦੇਣ ਡਈ ਆ ਤੇ ਗਾੜੀ ਕੁੜੀ ਕਿੱਦਾਂ ਦੀ ਹੋਊਗੀ?
ਕੁੜੀ ਜੀਂਦੀ ਤਾਂ ਹੋਊਗੀ ਨਾ।
ਲੱਲਾ ਤੇਰੇ ਭਾਅ ਦਾ ਹਾਸਾ ਬਣ ਡਿਆ ਵਾ। ਇਹ ਸਾਰੀ ਉਮਰ ਦੀ ਗੱਲ ਵਾ।
ਹੂੰ। ਸਾਰੀ ਉਮਰ ਦੀ ਗੱਲ ਵਾ, ਉਮਰ ਰਹਿ ਕਿੰਨੀ ਗਈ ਕਿਤੇ।
ਆਹੋ, ਅੱਧੇ ਤਾਂ ਲੰਘ ਗਈ ਆ ਤੇਰੀ। ਤੇ ਫਿਰ ਵਿਆਹ ਕਦੇ ਲਈ ਕਰਵਾਉਣ ਡਿਆ?
ਤੇ ਹੋਰ।
ਰਹਿਣ ਦੇ ਫਿਰ ਵਿਆਹ ਵੀ, ਛੱਡ ਪਰਾਂ, ਜਦੋਂ ਉਮਰ ਤਾਂ ਲੰਘ ਗਈ ਆ ਤੇਰੀ।
ਭਾਬੀ ਤੂੰ ਤੇ ਫੇਰ ਇਹੋ ਚਾਹੁੰਦੀ ਹੈ ਕਿ ਵਿਆਹ ਨਾ ਹੀ ਹੋਏ।
ਆਪ ਹੀ ਤਾਂ ਕਿਹਾ ਵਾ ਕਿ ਉਮਰ ਮੇਰੀ ਕਿੰਨੀ ਕੁ ਰਹਿ ਗਈ ਆ, ਤੇ ਫਿਰ ਮੈਂ ਜਿੱਦਾਂ ਤੂੰ ਕਿਹਾ ਅੱਗੋਂ ਜਵਾਬ ਤੇ ਸੁਣਨਾ ਸੀ ਨਾ ਮੇਰੇ ਕੋਲੋਂ। ਮੈਂ ਤੇ ਚਾਹੁੰਦੀ ਆ ਕਿ ਮੇਰਾ ਦਿਲ ਵਿਆਹਿਆ ਜਾਵੇ, ਮੈਂ ਥੋੜੀ ਚਾਹੁੰਦੀ ਕਿ ਨਾ ਦਿਲ ਵਿਆਹਿਆ ਜਾਵੇ। ਪਰ ਇੱਕ ਗੱਲ ਆ, ਮੈਨੂੰ ਦੱਸ ਤੇ ਪੁੱਛ ਤੇ ਲਿਆ ਕਰੋ ਕੁਝ।
ਤੇ ਭਾਬੀ
ਪਰ ਮੈਂ ਨਹੀਂ ਇੱਕ ਗੱਲ ਨਹੀਂ ਚਾਹੁੰਦੀ, ਬਾਹਰੋਂ ਜਿਹੜਾ ਮਰਜ਼ੀ ਮੰਨਿਆ ਤੇ ਰਿਸ਼ਤਾ ਕਰਵਾ ਦੇ, ਪਰ ਮੈਂ ਸੋਨੀਆ ਦਾ ਰਿਸ਼ਤਾ ਨਹੀਂ ਇਹ ਘਰ ਵਿੱਚ ਲਿਆਉਣਾ।
ਭਾਬੀ, ਤੇਰੇ ਨਿਆਣੇ ਮੇਰੇ ਹਾਣੋ ਹਾਣੀ ਹੋ ਗਿਆ ਕਿ ਕੀ ਕਰਾਂ ਹੁਣ? ਹੋਰ ਸਾਲ ਦੋ ਸਾਲ ਨੂੰ ਤੂੰ ਆਪਣੇ ਮੁੰਡੇ ਵਿਆਹੁਣ ਲੱਗ ਪੈਣਾ ਵਾ।
ਤੇ ਜਿਹੜੇ ਹੁਣ ਜੰਮੇ ਆ ਤੇ ਵਿਆਹੁਣੇ ਹੀ ਆ ਅਕਸਰ। ਨਾਲੇ ਜਦੋਂ ਬੱਚੇ ਪਹਿਲੀ ਉਮਰੇ ਹੋ ਜਾਣ ਨਾ ਤੇ ਹਾਣ ਪ੍ਰਵਾਨ ਹੋ ਜਾਂਦੇ ਹੁੰਦੇ ਨੇ।
ਆ ਤੇ ਮੈਂ ਕਿਹੜੇ ਖੂਹ 'ਚ ਪਵਾਂ?
ਸੋਨੀਆ ਦਾ ਰਿਸ਼ਤਾ ਨਹੀਂ ਇਹ ਘਰ ਵਿੱਚ ਆਉਣਾ। ਜੇ ਬਾਹਰੋਂ ਕੋਈ ਕਰਵਾਉਂਦਾ ਨਾ, ਸੱਤ ਵਾਰੀ ਕਰਵਾ ਲਾ, ਇੱਕ ਵਾਰੀ ਛੱਡ ਕੇ ਫਿਰ।
ਚੱਲ ਫਿਰ ਤੂੰ ਦੇ ਮੈਨੂੰ ਪੈਸੇ ਤੇ ਮੈਂ ਕਰਾ ਲੈਣਾ, ਬਾਹਰੋਂ ਕਰਾ ਲੈਣਾ।
ਅੱਛਾ, ਹੁਣ ਮੈਂ ਪੈਸੇ ਦੇਵਾਂ ਤੈਨੂੰ ਤੇ ਫੇਰ ਹੀ ਤੂੰ ਮਤਲਬ ਉਹਦਾ ਰਿਸ਼ਤਾ ਨਹੀਂ ਲੈਣਾ?
ਤੇ ਆਹ ਤੇ ਭਾਬੀ, ਕਿਸੇ ਵਿਚੋਲੇ ਨੂੰ ਪੈਸੇ ਦਊਂ ਤੇ ਤਾਂ ਹੀ ਕਰਾਊ ਕੋਈ।
ਤੇ ਵਿਚੋਲੇ ਨੇ 30,000 ਰੁਪਏ ਲੈਣਾ ਵਾ।
ਲੋਕੀ ਤੇ ਲੱਖ ਲੱਖ ਲੈਣ ਡੇ ਭਾਬੀ।
ਜਿਹੜਾ ਲੱਖ ਲੈਂਦੇ ਆ ਨਾ, ਫਿਰ ਰਿਸ਼ਤੇ ਵੀ ਕਾਹਦੇ ਹੋਣੇ ਅੱਗੋਂ? ਝੂਠ ਸੱਚ ਇੰਨਾ ਹੁੰਦਾ ਵਾ ਗਾੜੀ।
ਹੋਰ ਸੱਚ ਬੋਲ ਕੇ ਵਿਆਹ ਮੇਰਾ ਹੋਣਾ, ਝੂਠ ਬੋਲ ਕੇ ਹੋਣਾ ਵਾ?
ਤੂੰ ਦਫਾ ਕਰ ਮੰਨਿਆ ਵਿਆਹ ਨੂੰ, ਰਹਿਣ ਦੇ ਪਰਾਂ, ਗੋਲੀ ਮਾਰ ਵਿਆਹ ਨੂੰ। ਵਿਆਹ ਕਰਵਾ ਕੇ ਕੀ ਕਰਨਾ ਮੜਿਆ? ਦੂਣੇ ਖਰਚੇ ਵੱਧ ਜਾਂਦੇ ਨੇ ਸ਼ਦਾਈਆ, ਜ਼ਿੰਮੇਵਾਰੀ ਚ ਬੰਦਾ ਪੈ ਜਾਂਦਾ ਵਾ। ਏਦਾਂ ਆਪਣੀ ਨੀਂਦੇ ਸੌਣਾ ਵਾ, ਆਪਣੀ ਨੀਂਦੇ ਉੱਠਦਾ ਵਾ, ਫਿਕਰ ਤਾਂ ਨਹੀਂ ਨਾ ਹੈਗਾ ਕੋਈ?
ਕੋਈ ਨਹੀਂ, ਮੇਰੀ ਨੀਂਦ ਹਰਾਮ ਹੀ ਚੰਗੀ ਆ। ਮੈਂ ਵਿਆਹ ਕਰਾਉਣਾ ਹੀ ਕਰਾਉਣਾ ਵਾ।
ਸਭ ਕੁਝ ਤੈਨੂੰ ਬਣਿਆ ਬੱਤਰਾ ਮਿਲਣ ਡਿਆ ਵਾ, ਤੈਨੂੰ ਕਿਹੜੀ ਚੀਜ਼ ਦੀ ਘਾਟ ਆ?
ਬਹੁਤ ਮਿਲਣ ਡਿਆ ਭਾਬੀ, ਜੇ ਪੈਸੇ ਦੇਣੇ ਠੀਕ ਆ, ਨਹੀਂ ਮੈਂ ਭਾਬੀ ਦੂਜੀ ਲੱਭਦਾ ਵਾਂ।
ਪਹਿਲਾਂ ਤਾਂ ਮੇਰੇ ਸਾਹਮਣੇ ਸੋਨੀਆ ਨੂੰ ਦੇਵੀਂ ਜਵਾਬ ਰਿਸ਼ਤੇ ਦਾ ਤੇ ਫੇਰ ਮੈਂ ਤੈਨੂੰ ਪੈਸੇ ਦੇ ਦੂੰਗੀ ਕੱਢ ਕੇ, ਚੰਗਾ?
ਤੇ ਮੈਂ
ਇਹ ਨਾ ਹੋਵੇ ਤੇਰੀ ਤੇ ਉਹ ਗੱਲ ਭਰਜਾਈ ਤੇਰੀ ਇੱਕ ਬੁਰਕੀ ਹੋਵੇ ਤੇ ਮੇਰੇ ਕੋਲ ਪੈਸੇ ਲੈ ਕੇ ਤਾਂ ਵੀ ਗਾਂਹ ਜਾਵੇਂ ਤੂੰ।
ਆਹ ਤੇ ਭਾਬੀ, ਉਹ ਤੇਰੇ ਸਾਹਮਣੇ ਜਵਾਬ, ਤੂੰ ਮੁੜ ਕੇ ਪੈਸੇ ਤੋਂ ਮੁੱਕਰ ਜੇ।
ਮੇਰੇ ਕੋਲ ਨਾ ਕੋਰੇ ਕਾਗਜ਼ ਤੇ ਲਿਖਾ ਲਈਂ ਪੈਸੇ, ਉਹਦਾ ਮੈਂ ਨਹੀਂ ਮੁੱਕਰਦੀ ਮਰਨਿਆ।
ਤੂੰ ਤੇ ਭਾਬੀ ਮੈਨੂੰ ਪੁੱਠੇ ਕੰਮਾਂ 'ਚ ਪਾਤਾ, ਕੀ ਹੁਣ ਮੈਂ
ਤੂੰ ਮੈਨੂੰ ਪੁੱਠਿਆਂ ਕੰਮਾਂ 'ਚ ਸਗੋਂ ਪਾਤਾ ਵਾ। ਮੇਰੀ ਤੇ ਰੋਟੀ ਵੀ ਖਾਣੀ ਹਰਾਮ ਹੋਈ ਆ, ਮੈਨੂੰ ਅੱਜ ਤੀਜਾ ਦਿਨ ਹੋ ਗਿਆ ਰੋਟੀ ਖਾਧੀ ਨੂੰ। ਤੁਹਾਨੂੰ ਕੀ ਲੱਗੇ, ਤੁਸੀਂ ਤਾਂ ਖਾ ਚੱਟ ਲੈਂਦੇ ਟਾਈਮ ਨਾਲ ਹੀ।
ਤੈਨੂੰ ਕੋਈ ਹੋਰ ਟੈਨਸ਼ਨ, ਬਿਮਾਰੀ ਬਮੂਰੀ ਹੋਣੀ ਆ ਕਿ ਤਾਂ ਨਹੀਂ ਖਾਣ ਲਈ। ਆਹ ਕੌਲੀ 'ਚ ਕਿੰਨਾ ਘਿਓ ਪਾਇਆ ਵਾ।
ਲੈ ਵੇਖ ਲਾ, ਗਾਂਹ ਹੋ ਕੇ ਘਿਓ ਵਾ।
ਤੇ ਹੋਰ ਕੀ, ਮਲਾਈ ਤੇ ਪਾਈ ਆ।
ਕੱਢ ਲੈ ਫਿਰ ਮੂੰਹ ਵਿੱਚੋਂ, ਘਿਓ ਪਾ ਲਿਆ ਮਾਸਾ ਤੇ। ਬਿਮਾਰੀ ਕਰ ਲੋ, ਇਹ ਘਰ ਵਿੱਚ ਹੀ ਆਣ ਕੇ ਲੱਗੀ ਹੋਊਗੀ ਜੇ ਲੱਗੀ ਹੋਊਗੀ ਤੇ। ਪਹਿਲਾਂ ਪੇਕਿਆਂ ਤੋਂ ਲੈ ਕੇ ਨਹੀਂ ਆਈ ਬਿਮਾਰੀਆਂ ਮੈਂ।
ਕਿੱਦਾਂ ਤੂੰ ਫਿੱਟੀ ਆ, ਬਿਮਾਰ ਵਾ ਤੂੰ।
ਫਿੱਟੀ ਆ ਨਾ, ਤੇਰੀ ਕਮਾਈ ਖਾਨੀ ਆ ਨਾ, ਫਿੱਟੀ ਆ ਮੈਂ। ਬਿਮਾਰ ਵਾਂ ਤੂੰ। ਅਜੇ ਤਾਂ ਤੁਹਾਡਾ ਕੁਝ ਖਾਂਦੀ ਨਹੀਂ ਆ ਮੈਂ, ਆਪਣੇ ਘਰ ਵਾਲੇ ਦੀ ਖਾਨੀ ਆ ਜੋ ਵੀ ਖਾਨੀ ਆ। ਕਿੱਡੀ ਜ਼ਬਾਨ ਵਧੀ ਇਹਦੀ, ਇਹਨੂੰ ਇਹ ਨਹੀਂ ਪਤਾ ਕਿ ਵੱਡਾ ਵਾ ਕੋਈ ਛੋਟਾ ਵਾ, ਕਿੱਦਾਂ ਬੋਲਦਾ ਅੱਗੋਂ। ਵਿਆਹ ਦੇ ਚਾਅ ਵਿੱਚ ਬਸ ਭੱਜਾ ਹੀ ਫਿਰਨ ਡਿਆ, ਭੱਜਾ ਹੀ ਫਿਰਨ ਡਿਆ। ਕੋਈ ਨਾ ਪੁੱਤ, ਵਿਆਹ ਤੇ ਮੈਂ ਵੀ ਨਹੀਂ ਹੋਣ ਦਿੰਦੀ ਤੇਰਾ, ਭਾਵੇਂ ਜੋ
ਸੋਨੀਆ ਭਾਬੀ।
ਲੈ, ਅੱਜ ਤੇ ਕੋਈ ਬੈਠਾ ਹੀ ਨਹੀਂ ਬੋਹੜ ਥੱਲੇ, ਦਰੀ ਉਦਾਂ ਵਿਛੀ ਆ। ਇਹ ਆ ਚੱਲ ਕੱਪੜੇ ਤੇ ਮੈਂ ਸੀਣੇ ਹੁਣ ਦੇ ਆਇਆ ਵਾਂ ਦਰਜੀ ਨੂੰ, ਤੇ ਸੀ ਦਊਗਾ। ਪਰ ਇੱਕ ਗੱਲ ਹੈਗੀ, ਉਹਦੀਆਂ ਭਰਜਾਈਆਂ ਬੜੀਆਂ ਅੜਚਣਾਂ ਪਾਉਣ ਡੀਆਂ ਮੰਨੇ ਦੀਆਂ, ਤੇ ਭਾਵੇਂ ਉਹ ਗੱਲ ਵੀ ਭਾਨੀ ਮਾਰ ਦੇਣ, ਉਹ ਤੇ ਰੌਲਾ ਹੀ ਬੜਾ ਪਾਉਂਦੀਆਂ। ਤੇ ਅੱਜ ਕੋਈ ਆਇਆ ਹੀ ਨਹੀਂ ਸੰਗੀ ਸਾਥੀ ਇੱਥੇ। ਬੋਹੜਾਂ ਦੀਆਂ ਸੰਘਣੀਆਂ ਛਾਵਾਂ ਹੁਣ ਰਹਿ ਗਈਆਂ ਪਿੰਡਾਂ 'ਚ। ਬੋਹੜਾਂ ਦੀਆਂ ਸੰਘਣੀਆਂ ਛਾਵਾਂ ਇਹ ਤੇ ਪਿੰਡਾਂ 'ਚੋਂ ਮੁੱਕ ਗਈਆਂ, ਸੱਥਾਂ ਮੁੱਕ ਗਈਆਂ। ਹਾਣ ਦੇ ਬੰਦੇ ਆ ਨਾ, ਉਹੀ ਬਹਿੰਦੇ ਆਣ ਕੇ ਬੋਹੜਾਂ ਥੱਲੇ ਬਹਿੰਦੇ ਆ। ਜਦੋਂ ਦੁਨੀਆ ਤੋਂ ਚਲ ਗਏ, ਕਿਹਨੇ ਬੋਹੜਾਂ ਥੱਲੇ ਬਹਿਣਾ? ਥਾਵਾਂ ਸੁੰਜੀਆਂ ਹੋ ਜਾਣੀਆਂ ਏ। ਦੁਨੀਆ ਮੋਬਾਇਲ ਦੇ ਵਿੱਚ ਰੁੱਝ ਗਈ ਆ। ਆਹ ਲੈਂਟਰ ਵਾਲੇ ਘਰ ਪਾ ਲਏ ਆ, ਪੱਖੇ ਲੱਗੇ, ਏਸੀ ਲੱਗੇ, ਲੋਕ ਘਰਾਂ ਚੋਂ ਨਹੀਂ ਹੁਣ ਨਿਕਲਦੇ। ਇਹਨਾਂ ਦੀ ਛਾਂ ਕਿਹਨੇ ਮੰਨਣੀ ਆ? ਇਹ ਵੀ ਆਪਣਾ ਹਾਣ ਪਰਿਵਾਰ ਉਡੀਕਦੇ ਆ। ਜਦੋਂ ਬੁੱਢੇ ਬਜ਼ੁਰਗ ਤੁਰ ਗਏ, ਇਹਨਾਂ ਦੀ ਮਣਿਆਰ ਵੀ ਪੁੱਕ ਜਾਣੀ ਆ, ਇਹਨਾਂ ਨੇ ਵੀ ਲੋਕਾਂ ਨੇ ਕਿਸੇ ਨਾ ਕਿਸੇ ਨੇ ਵੱਢ ਕੇ ਲੈ ਜਾਣਾ। ਚਲੋ, ਸਮੇਂ ਸਮੇਂ ਨਾਲ ਬਹਾਰਾਂ ਹੁੰਦੀਆਂ। ਮੈਂ ਬਾਬੇ ਦੇ ਮੱਥਾ ਟੇਕ ਕੇ ਆਵਾਂ। ਬਾਬਾ, ਮੰਨੇ ਦਾ ਕੰਮ ਨੇਪਰੇ ਚਾੜ੍ਹ ਦੇ। ਮੁੜ ਕੇ ਮੇਰੀ ਵੀ ਗੱਲ ਕਿਤੇ ਬਣਨ ਵਾਲੀ ਬਣੂਗੀ। ਜੇ ਮੰਨੇ ਦਾ ਕੰਮ ਅੜ ਗਿਆ ਤੇ ਮੈਂ ਤੇ ਫਿਰ ਆਸ ਹੀ ਲਾਹ ਦੇਣੀ ਆ। ਮੇਰੇ ਬਾਰੇ ਕਿਹਨੇ ਪੁੱਛਣਾ? ਬਸ ਉਹ ਬੋਹੜ ਬਚਿਆ ਤੇ ਆਹ ਬੋਹੜ ਬਚਿਆ, ਵੇਖਿਆ ਈ ਹੁਣ। ਹੋਰ ਤੇ ਐਵੇਂ ਫੁੱਲ ਬੂਟੇ ਜਿਹੇ ਲੋਕਾਂ ਲਾ ਲੂ ਲਏ ਆ। ਬਾਬਾ ਜੀ, ਮਿਹਰ ਕਰ ਦਿਓ ਸੱਚੇ ਪਾਤਸ਼ਾਹ, ਭੁੱਲਾਂ ਚੁੱਕਾਂ ਦੀ ਮਾਫੀ ਦੇ ਦਿਓ ਪਾਤਸ਼ਾਹ, ਜੋ ਭੁੱਲਾਂ ਹੋ ਗਈਆਂ, ਗਲਤੀਆਂ ਦੀ ਮਾਫੀ ਦਿਓ। ਤੇ ਮੰਨੇ ਦਾ ਕਾਰਜ ਜਿਹੜਾ ਨੇਪਰੇ ਚਾੜ੍ਹ ਦਿਓ ਹੁਣ ਪਾਤਸ਼ਾਹ। ਤੇ ਇਹ ਆ ਵੀ ਤੁਸੀਂ ਕਿਰਪਾ ਕਰਨੀ ਮੇਰੇ ਤੇ, ਗਰੀਬ ਤੇ, ਮੇਰੇ ਵੱਲ ਵੀ ਖਿਆਲ ਕਰਿਓ ਮਹਾਰਾਜ। ਮੇਰਾ ਵੀ ਗਰੀਬ ਦਾ ਬੇੜਾ ਬੰਨੇ ਲਾ ਦਿਓ, ਲਾ ਦਿਓ ਮੋਢਾ ਮੇਰੇ ਵੀ ਗਰੀਬ ਦੇ ਬੇੜੇ ਨੂੰ ਪਾਤਸ਼ਾਹ। ਤੇ ਮੰਨੇ ਦੀਆਂ ਭਰਜਾਈਆਂ ਕੋਈ ਅੜਚਣ ਨਾ ਪਾਉਣ ਸੱਚੇ ਪਾਤਸ਼ਾਹ, ਤੂੰ ਹੀ ਕਿਰਪਾ ਕਰਨੀ ਆ। ਤੇ ਸੁੱਖ ਸੁੱਖਾਂ ਨਾਲ ਆਪਾਂ ਉਹ ਨੈਣੀ ਨੂੰ ਵਿਆਹ ਕੇ ਲੈ ਆਈਏ। ਦਾਤਿਆ, ਤੂੰ ਕਿਰਪਾ ਕਰਨੀ, ਜੋ ਕਰਨਾ ਤੂੰ ਕਰਨਾ ਸੱਚੇ ਪਾਤਸ਼ਾਹ। ਵਿੱਚ ਹੋ ਕੇ ਕਾਰਜ ਪੂਰੇ ਕਰ ਦੀਂ ਗਰੀਬਾਂ ਦੇ ਮਹਾਰਾਜ, ਸੱਚੇ ਪਾਤਸ਼ਾਹ ਜੀ, ਵਿੱਚ ਹੋ ਕੇ ਕਾਰਜ ਪੂਰੇ ਕਰ ਦਿਓ।
ਨੈਣੀ, ਕਿੰਨਾ ਬੋਲਦੀਆਂ ਸੀ ਉਹ ਕੁੜੀਆਂ ਕਿਤੇ, ਇਹਨਾਂ ਨੇ ਸਿਰ ਪੀੜ ਲਾ ਲਈ ਹੈ।
ਤੇ ਹੋਰ, ਮੈਨੂੰ ਤੇ ਹੁਣ ਕੱਲ ਦੇ ਦਿਨ ਦਾ ਇੰਤਜ਼ਾਰ ਆ।
ਨਹੀਂ, ਉਹ ਵੀ
ਕੱਲ ਦੇ ਦਿਨ।
ये जहाँ से आ गए?
ਕਿੱਧਰ ਆਏ ਆ? ਕੀ ਕੰਮ ਆ?
तुम यहाँ क्या कर रही हो, पहले मुझे ये बताओ बुआ।
ਤੇ ਤੂੰ ਕੀ ਕਹਿਣਾ ਵਾ ਸਾਨੂੰ? ਤੁਸੀਂ ਸਾਡੀ ਬਾਤ ਪੁੱਛਦੇ ਆ? ਕੋਈ ਖਰਚਾ ਦਿੰਦੇ ਈ ਸਾਨੂੰ?
खर्चा नहीं, पर हमारा तो सोचना चाहिए, हम कितने दिन का भूखा मर रहा हूँ।
ਲੈ।
लग तो नहीं रहा।
हमें तो भूख लगी, हम तो भूखे मर रहे हैं, आप लोग तो कमा रही हो ना।
ਤੇ ਹੱਥ ਪੈਰ ਤੁਹਾਨੂੰ ਵੀ ਦਿੱਤੇ ਰੱਬ ਨੇ, ਤੁਸੀਂ ਵੀ ਕੰਮ ਕਰੋ।
अरे पहले आप लोग ही तो बोलती थी कि मैं घर पर रहूंगी, अब देखो हमें अकेले छोड़ के वहां पर, आप यहाँ पे रह रही हो।
ਤੇ ਜਦੋਂ ਆਪਾਂ ਨਹੀਂ ਗਏ, ਉਦੋਂ ਤੁਹਾਨੂੰ ਖੁਦ ਕੰਮ ਕਰਨਾ ਚਾਹੀਦਾ ਸੀ ਵੀ ਆਪਾਂ ਕਿੱਥੋਂ ਖਾਣਾ ਵਾ, ਅਸੀਂ ਕਿੱਥੇ ਰਹਿਣ ਡਏ ਆ, ਅਸੀਂ ਤੇ ਕੰਮ ਕਰਨ ਡਏ ਕਿਸੇ ਦੇ ਘਰ ਵਿੱਚ।
हम तो जहाँ बस सफाई करते हैं, सफाई करते हैं।
आप ही खोल रही हो ना।
ਭੈਣਾ, ਤਾਲਾ ਨਹੀਂ ਖੋਲਣ ਡਏ, ਉਹ ਤਾਲੇ ਵਾਲੇ ਮਾਸਟਰ ਤੇ ਮਾਸਟਰਾਣੀ ਲੱਗੇ ਸਕੂਲੇ।
देखो, झूठ बोल रही है बुआ जी।
आएगी।
तेरी कसम।
अरे मेरी देखो, कसम खा रही है।
बहना, हमारे को सब कुछ पता है।
हमारी कसम मत खाओ तुम।
सच बोल रहे हैं, तभी तो कसम खा रहे हैं।
ਕੀ ਤੈਨੂੰ ਪਤਾ ਵਾ? ਕਾਹਦਾ ਤੈਨੂੰ ਪਤਾ ਵੇ?
तुम चाहे बदला लेने आए हो।
ਕਿਹੜਾ ਬਦਲਾ?
सब बता दिया किसी ने।
सब सुन रहा है।
ਕਿਹਨੇ ਦੱਸਿਆ ਤੁਹਾਨੂੰ?
हमें बता दिया, हमने कानों से सुना तुम्हारे से।
ਅੱਖੀਂ ਵੇਖੇ ਦਾ ਅਸਰ ਕਰੀਦਾ, ਕੰਨੀਂ ਸੁਣੇ ਦਾ ਅਸਰ ਨਹੀਂ ਕਰੀਦਾ।
हमने देखा भी है, सुना भी है।
हम अभी सरदार को बताते हैं।
हम सरदार, लोगों को
सब सरदार पिंड में जो सरदार है ना, सबको बताएंगे तुम्हारे बारे।
ਕਿਉਂ?
ਜਿਹੜੇ ਪੈਸੇ ਰੱਖੇ ਉਹ ਨਹੀਂ ਲੈਣੇ ਫਿਰ? ਫਿਰ ਭੁੱਖੇ ਮਰਨ ਡਏ ਆ, ਕਿਸੇ ਨੇ ਤੈਨੂੰ ਦੱਸਿਆ ਪੈਸੇ ਦੇਣੇ ਆ?
पैसा, हाँ, पैसा लेना है।
ਚਲੋ ਆ ਜਾਓ।
हमें पैसा लेना है।
ਚਲ ਆ ਭੂਆ।
ਤੇ ਪਹਿਲਾਂ ਹੀ ਹਿਸਾਬ ਨਾਲ ਗੱਲ ਕਰ ਲਓ, ਜੇ ਪੈਸੇ ਲੈਣੇ ਤੇ ਏਡੇ ਔਖੇ ਹੋ ਚ ਬੋਲਣ ਡਏ ਆ।
आइए ना, पैसा।
ਹਾਂ, ਖਾਣਾ ਵੀ ਹੈਗਾ, ਚੱਲ।
खाना भी है।
ਚਲ ਚਲ। ਭੂਆ, ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਕੀ ਪਤਾ ਹੁਣ, ਮੈਨੂੰ ਤੇ ਸਮਝ ਲੱਗਣ ਡਈ।
ਤਾਂ ਹੀ ਤੇ ਕਹਿੰਦੇ ਆ, ਕੰਧਾਂ ਦੇ ਵੀ ਕੰਨ ਹੁੰਦੇ ਆ।
ਹੁੰਦੇ ਆ।
ਚੱਲ ਚੱਲ ਚੱਲ।
ਫੜ ਕੇ ਤੇ ਹੁਣ ਇਹਨਾਂ ਦਾ ਕਰਦੇ ਜੋ ਕਰਨਾ, ਆ ਜਾ।
चलो।
बुआ जी, हमने पैसा ज्यादा लेना है, 1 लाख से कम ना लेना हमने पैसा।
ਕਿੰਨੇ ਪੈਸੇ ਲੈਣੇ ਆਂਦੀ ਆ?
1 लाख से कम नहीं लेंगे।
नहीं तो, हाँ, बुआ, हमारी बात सुन लो, नहीं तो हम सरदार को बता देंगे, ये गाड़ी वाले नहीं है, तुम्हारे को लूटने आए हैं।
ਕਿਹੜੇ ਸਰਦਾਰ ਨੂੰ ਬਤਾ ਦੋਗੇ ਤੁਸੀਂ?
जो भी सरदार है गांव में, सबको बताएंगे।
सबको बता देंगे हम, हम रौला ही डाल देंगे यहाँ पे।
बुआ ने तो 2 लाख रखा है तुम्हारे लिए।
वाह।
वाह।
हाँ।
ਗੱਲ ਬਣ ਗਈ।
चलो, पहले मुंह हाथ धो लो, फिर चाय पीते हैं, फिर भूख लगी है ना तुमको।
भूख, हाँ।
बुआ, पराठा लगा इनके लिए।
ਠੀਕ ਆ।
अच्छा जी।
ਚੱਲ ਜਦੋਂ ਗਾਨੇ ਖੇਡਣੇ ਆ ਨਾ, ਫੁੱਲ ਪਾਵਾਂਗੇ ਪਰਾਤ ਵਿੱਚ ਆ।
ਖਿੜ ਗਈਆਂ ਨੀ ਫੁੱਲ ਕਲੀਆਂ। ਕੋਈ ਨਹੀਂ ਮੁੰਡਿਆ, ਜਦੋਂ ਤੇਲ ਚੜ੍ਹਨਾ ਨਾ, ਉਦੋਂ ਇਹੋ ਫੁੱਲ ਅਗਾੜੀ ਰੱਖ ਕੇ ਤੇਲ ਚੜ੍ਹਾਵਾਂਗੇ ਤੈਨੂੰ, ਫੇਰ ਕਰਦਾ।
ਮੈਂ ਕਿਹਾ ਜਦੋਂ ਗਾਨੇ ਖੇਡਣੇ, ਉਦੋਂ ਕੱਚੀ ਕੁ ਲੱਸੀ ਪਾਈ ਦੀ ਨਾ, ਉਦੋਂ ਪਾ ਲਾਂਗੇ।
ਆਹੋ, ਆਹੋ। ਅੱਜ ਕੰਮ ਸ਼ੁਭ ਈ ਹੋਣ ਡਿਆ ਈ ਓ।
ਹਾਂ।
ਮੈਂ ਘਰੋਂ ਨਿਕਲਿਆ ਨਾ, ਜਦੋਂ ਕੱਪੜੇ ਸੀਣੇ ਦੇਣ ਗਿਆ, ਤੇ ਉਦੋਂ ਗੋਹੇ ਦਾ ਟੋਕਰਾ ਲੈ ਕੇ ਮਿਲੀ ਜਨਾਨੀ, ਆਂਹਦੇ ਸ਼ੁਭ ਹੁੰਦਾ ਵਾ, ਪਰ ਇੱਕ ਭਰਿਆ ਟੋਕਰਾ ਲੈ ਕੇ ਮਿਲੀ ਤੇ ਵਧੀਆ ਹੋ ਗਿਆ।
ਹਾਂ, ਇਹ ਚਾਚਾ ਵਹਿਮ ਈ ਬਣੇ ਸਾਰੇ।
ਉਹ ਨਹੀਂ, ਨਹੀਂ।
ਹਾਂ।
ਉਹ ਇਹ ਪੁਰਾਣੇ ਦੇ ਬੰਦਿਆਂ ਦੀਆਂ ਕਹਾਵਤਾਂ ਜਿਹੜੀਆਂ ਸੱਚੀਆਂ ਹੁੰਦੀਆਂ ਈ ਓ। ਤੇ ਮੈਂ ਕੱਪੜੇ ਦੇ ਆਇਆ ਈ ਓ ਮੈਂ ਤੇਰੇ ਵੀ ਸੀਣੇ।
ਚੱਲ ਵਧੀਆ ਕੀਤਾ ਵਾ।
ਆਹੋ। ਤੇ ਕੰਮ ਸਾਰੇ ਵਧੀਆ ਈ ਹੁੰਦੇ ਆ।
ਵਧੀਆ ਤਾਂ ਹੋਣ ਡਏ ਆ, ਇਹਨਾਂ ਲੜਾਈਆਂ ਪਾਈਆਂ ਭਾਬੀਆਂ ਨੇ।
ਹਾਏ ਚਾਚਾ ਕੀ ਡਿਆ ਮੰਨੇ ਦੇ ਕੰਨ ਵਿੱਚ ਵਾਲੇ ਜਿਹੇ ਪਾਉਣ। ਇੱਕ ਜਿਹੜਾ ਚਾਚਾ ਵਾ ਨਾ, ਇਹ ਸਾਡੇ ਘਰ ਦਾ ਖਹਿੜਾ ਈ ਨਹੀਂ ਛੱਡਦਾ। ਪਤਾ ਨਹੀਂ ਹੁਣ ਕਿੱਧਰ ਨੂੰ ਲੈ ਗਿਆ ਈ। ਇੱਕ ਜਿਹੜੀ ਉਹ ਈ ਓ, ਕਹਿੰਦੀ ਮੈਂ ਸ਼ਹਿਰ ਦੀ ਆਂ। ਦੱਸ ਜਿਹੜੀਆਂ ਸ਼ਹਿਰ ਦੀਆਂ ਹੁੰਦੀਆਂ ਨੇ। ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਆ। ਬਾਹਰ ਦਾ ਵੇਖਾਂ ਮੈਂ ਵੇਖਾਂ, ਰਸੋਈ ਦਾ ਵੇਖਾਂ ਮੈਂ ਵੇਖਾਂ, ਕਿੱਡੀ ਮਹਾਰਾਣੀ ਬਣ ਕੇ ਸੁੱਤੀ ਰਹਿੰਦੀ ਆ। ਚੱਲ ਮਨਾ।
ਇੱਧਰ ਆ ਜਾ ਹੁਣ, ਇੱਧਰ ਆ, ਇੱਧਰ ਆ। ਤੂੰ ਦੇਖ ਲੈਣਾ ਫੇਰ ਸਾਡੇ ਤੇ।
ਵੇ ਕਿੱਥੇ ਲੈ ਚੱਲੇ ਚਾਚਾ? ਇੱਧਰ, ਇੱਥੇ ਗੱਲ ਕਰ ਲਓ ਜਿਹੜੀ ਕਰਨੀ ਆ।
ਉਹ ਕਿਤੇ ਵੀ ਨਹੀਂ ਚੱਲੇ।
ਨਾ ਚੱਲੇ ਕਿਉਂ ਨਹੀਂ? ਤੂੰ ਬਾਂਹ ਫੜ ਕੇ ਲਈ ਜਾਣ ਡਿਆ ਮੰਨੇ ਨੂੰ।
ਓ ਜੋਤੀ, ਅਸੀਂ ਤੇ ਲੱਗੇ ਇੱਥੇ ਖਲੋਣ, ਤੂੰ ਇੰਨਾ ਸ਼ੱਕ ਕਾਹਤੋਂ ਕਰੀ ਜਾਂਦੀ
ਨਾ ਤੂੰ ਧੁੱਪੇ ਖਲੋਣਾ ਵਾ, ਉਹ ਵੀ ਅੰਦਰ? ਜੇ ਕੋਈ ਗੱਲਬਾਤ ਕਰਨੀ ਆ, ਸਾਡੇ ਸਾਰੇ ਸਾਹਮਣੇ ਕਰੋ ਤੁਸੀਂ।
ਤੇ ਮੇਰੇ ਕਿਹੜੇ ਵਾਲ ਕੱਟਣ ਲੱਗਾ ਏ?
ਮੰਨਿਆ, ਤੂੰ ਤੇ ਚੁੱਪ ਹੀ ਕਰ ਜਾ ਬਸ, ਮੇਰੀ ਗੱਲ ਚਾਚੇ ਨਾਲ ਹੋਣ ਦੇ ਜਿਹੜੀ ਵੀ ਗੱਲ ਕਰਨ ਵਾਲੀ ਹੈ।
ਓ ਲੈ ਜੋਤੀ, ਤੂੰ ਤੇ ਮੈਨੂੰ ਐਂ ਲੱਗਦੀ ਜਿਸ ਤਰ੍ਹਾਂ CID ਚ ਕਿਤੇ ਰਹੀ ਆ। ਇੰਨਾ ਚਿਰ ਮੈਂ ਜੇਲ੍ਹ ਚ ਵੀ ਰਹਿ ਆ, ਇੰਨਾ ਤੇ ਉੱਥੇ ਨਹੀਂ ਕੋਈ ਗੱਲ ਪੁੱਛ ਗਿੱਛ ਕਰਦਾ, ਜਿੰਨਾ ਉਹਦੇ ਨਾਲ ਤੁਸੀਂ ਇੱਥੇ ਘਰੇ ਕਰਨ ਡਈਆਂ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਕਿ ਆਪਾਂ ਆਪਣੇ ਘਰ ਵੱਲ ਧਿਆਨ ਵੀ ਨਾ ਰੱਖੀਏ? ਕੌਣ
ਘਰ ਦਾ ਧਿਆਨ ਰੱਖੋ, ਦੱਸ ਉਹਨੇ ਬਾਹਰ ਵੀ ਨਹੀਂ ਨਿਕਲਣ ਦੇਣਾ, ਸੰਗਲ ਪਾ ਲਓ ਉਹਦੇ ਪੈਰਾਂ ਨੂੰ।
ਸੰਗਲ ਵੀ ਲੱਗਦਾ ਹੁਣ ਪਾਉਣੇ ਹੀ ਪੈਣੇ ਆ।
ਲੈ।
ਜੇ ਇਹੋ ਹਾਲ ਹਾਰਿਆ ਹੁਣ ਤੇ।
ਤੇ ਭਾਬੀ,
ਨਹੀਂ, ਸੰਗਲ ਤੇ ਪਾਗਲ ਬੰਦੇ ਦੇ ਪੈਰਾਂ ਨੂੰ ਪਾਈਦੇ ਆ, ਚੰਗੇ ਭਲੇ ਬੰਦੇ।
ਪਾਗਲ ਹੀ ਐ, ਪਾਗਲ ਹੀ ਐ, ਜੇ ਤੁਹਾਡੇ ਪਿੱਛੇ ਲੱਗਾ ਵਾ। ਮਿੰਟ ਕੁ ਬਾਅਦ ਤੁਸੀਂ ਆਉਂਦੇ ਹੋ, ਪਤਾ ਨਹੀਂ ਉੱਥੋਂ ਦੀ ਝਾਕਦੇ, ਕਦੀ ਉਧਰੋਂ ਦੀ ਝਾਕਦੇ ਜੇ, ਚੁੱਪ ਚਪੀਤੇ ਆਵਾਜ਼ ਮਾਰ ਕੇ ਉਹਨੂੰ ਲੈ ਜਾਂਦੇ ਤੁਸੀਂ।
ਜੋਤੀ, ਜੇ ਤੇ ਹੁੰਦਾ ਉਹਦਾ ਮਾਂ ਪਿਓ ਜੀਂਦਾ, ਤੇ ਫੇਰ ਨਹੀਂ ਸੀ ਮੈਂ ਇੱਧਰ ਆਉਣਾ। ਫੇਰ ਉਹ ਜੋ ਆਪਣੇ ਮਾਂ ਪਿਓ ਦੇ ਨਾਲ ਰਹਿੰਦਾ, ਜੋ ਮਰਜ਼ੀ ਕਰਦਾ। ਹੁਣ ਮੈਂ ਇਹਦਾ ਚਾਚਾ ਲੱਗਦਾ ਵਾਂ, ਮੈਂ ਨਾ ਪੁੱਛਾਂ ਭਤੀਜੇ ਨੂੰ ਤਾਂ ਕੌਣ ਪੁੱਛੇ?
ਚਾਚਾ ਜੀ, ਮੇਰੀ ਗੱਲ ਸੁਣੋ, ਇਹੋ ਗੱਲ ਤੁਹਾਡੀ ਮੈਂ ਟੋਕਦੀ ਆ। ਜਦੋਂ ਮਾਂ ਪਿਓ ਨਹੀਂ ਨਾ ਹੈਗਾ, ਜਿਹੜੇ ਵੱਡੇ ਭੈਣ ਭਰਾ ਹੁੰਦੇ ਨਾ, ਉਹ ਮਾਂ ਪਿਓ ਦੀ ਜਗ੍ਹਾ ਤੇ ਹੁੰਦੇ ਨੇ।
ਤੇ ਫਿਰ ਮਾਂ ਪਿਓ ਦੀ ਜਗ੍ਹਾ ਤੇ ਹੁੰਦੇ ਆ ਤੇ ਫਿਰ ਉਹਨੂੰ ਪੁੱਤਾਂ ਵਾਂਗੂ ਬਣਾ ਕੇ ਰੱਖੋ ਨਾ ਫਿਰ।
ਤੇ ਰੱਖਿਆ ਹੀ ਆ, ਜੇ ਤੁਹਾਡੇ ਵਰਗੇ ਹੁੰਦੇ ਨਾ, ਉਹ ਨਹੀਂ ਘਰ ਵਿੱਚ ਰਹਿਣ ਦਿੰਦੇ ਕਿਸੇ ਨੂੰ।
ਲੈ, ਮੈਂ ਉਹਨੂੰ ਕੀ ਆਖਣ ਡਿਆ? ਉਹ ਗੱਲ ਤੁਹਾਨੂੰ ਜੋਤੀ, ਮੇਰੇ ਸ਼ੱਕ ਹੀ ਮਾਰੀ ਤੁਰਿਆ ਜਾਂਦਾ।
ਭਾਬੀ, ਜੇ ਮੈਂ ਪਾਗਲ ਵਾਂ ਨਾ, ਤੇ ਮੈਂ ਬੰਦੇ ਵੀ ਮਾਰ ਦਿੰਦਾ, ਪਾਗਲ ਬੰਦਾ, ਪਾਗਲ ਬੰਦਾ।
ਲੈ, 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 ਲੈ।